ਕੇਂਦਰ ਸਰਕਾਰ ਵੱਲੋਂ ਆਂਗਣਵਾੜੀ ਵਰਕਰਾਂ ਨੂੰ ਦਿੱਤੀ ਗਈ 6 ਮਹੀਨਿਆਂ ਦੀ ਤਨਖਾਹ ਰੋਕ ਲਈ ਗਈ ਹੈ। ਪੰਜਾਬ ਸਰਕਾਰ ਵੱਲੋਂ ਇਹ ਤਨਖਾਹ ਰੋਕੀ ਗਈ ਹੈ। ਉਸ ਦੇ ਖਿਲਾਫ ਆਂਗਣਵਾੜੀ ਦੇ ਵਰਕਰ, ਹੈਲਪਰ ਅੱਜ ਸਿਵਲ ਹਸਪੀਟਲ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪੂਰੇ ਅੰਮ੍ਰਿਤਸਰ ਚੋਂ ਆਂਗਣਵਾੜੀ ਵਰਕਰ ਅਤੇ ਹੈਲਪਰ ਆਪਣੀ ਜਾਂ ਤਨਖਾਹ ਨੂੰ ਲੈ ਕੇ, ਕੇਂਦਰ ਸਰਕਾਰ ਵੱਲੋਂ ਜਿਹੜੀ ਤਨਖਾਹ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਦਿੱਤੀ ਜਾਂਦੀ ਹੈ, ਉਹ 6 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਜਾਰੀ ਨਹੀਂ ਕੀਤੀ ਗਈ। ਇਸ ਦੇ ਲਈ ਆਪਣਾ ਪ੍ਰਦਰਸ਼ਨ ਕਰਦੀਆਂ ਹੋਈਆਂ ਆਂਗਣਵਾੜੀ ਵਰਕਰ, ਹੈਲਪਰਸ। ਤੁਸੀਂ ਦੇਖੋ ਸਿਵਲ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਇਹ ਆਂਗਣਵਾੜੀ ਵਰਕਰ ਨੇ, ਇਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਤਨਖਾਹ ਮਿਲਦੀ ਹੈ, ਪਰ 6 ਮਹੀਨਿਆਂ ਦੀ ਤਨਖਾਹ ਜਿਹੜੀ ਕਿ ਕੇਂਦਰ ਸਰਕਾਰ ਵੱਲੋਂ ਜਾਰੀ ਹੋ ਚੁੱਕੀ ਹੈ, ਪਰ ਸੂਬਾ ਸਰਕਾਰ ਵੱਲੋਂ ਇਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਹੁਣ ਇਸੇ ਕਰਕੇ ਇਹ ਆਂਗਣਵਾੜੀ ਵਰਕਰ, ਹੈਲਪਰਸ ਇੱਥੇ ਇਕੱਠੇ ਹੋਏ ਨੇ, ਸਿਵਲ ਹਸਪੀਟਲ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ, ਪਿੱਟ ਸਿਆਪਾ ਹੋ ਰਿਹਾ ਹੈ। ਆਪਣੇ ਇੱਕ ਮੰਗ ਪੱਤਰ ਦਿੱਤਾ ਜਾਏਗਾ ਕਿ ਸਾਡੀ 6 ਮਹੀਨੇ ਦੀ ਜਿਹੜੀ ਤਨਖਾਹ ਹੈ, ਉਸ ਨੂੰ ਜਾਰੀ ਕੀਤਾ ਜਾਏ। ਸੋ ਪ੍ਰਦਰਸ਼ਨ ਕਰ ਰਹੀਆਂ ਨੇ ਆਂਗਣਵਾੜੀ ਵਰਕਰ। ਔਰ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਪਤਾ ਲੱਗਾ ਹੈ, ਕੇਂਦਰ ਸਰਕਾਰ ਵੱਲੋਂ ਰਕਮ ਜਾਰੀ ਹੋ ਗਈ ਹੈ, ਸਰਕਾਰ ਪੰਜਾਬ ਸਰਕਾਰ ਨਹੀਂ ਜਾਰੀ ਕਰਦੀ। ਇਹ
ਸਾਡਾ ਰੋਕ ਕੇ ਬੈਠੀ ਹੋਈ ਹੈ ਮਾਨ ਭੱਤਾ। ਪਿਛਲੇ 6 ਮਹੀਨਿਆਂ ਤੋਂ ਸਾਡਾ ਜਿਹੜਾ ਮਾਨ ਭੱਤਾ ਪੰਜਾਬ ਸਰਕਾਰ ਨੇ ਰੋਕਿਆ ਹੋਇਆ ਹੈ। ਆਲਰੇਡੀ ਸੈਂਟਰ ਦਾ ਜਿਹੜਾ ਬਜਟ ਹੈ ਪੰਜਾਬ ਸਰਕਾਰ ਕੋਲ ਹੈਗਾ ਹੈ, ਜਦਕਿ ਪੰਜਾਬ ਦੀ ਸਰਕਾਰ ਇਹਨੂੰ ਰੋਕ ਕੇ ਬੈਠੀ ਹੋਈ ਹੈ। ਜਦੋਂ ਅਸੀਂ ਕਈ ਵਾਰੀ ਜਿਹੜੇ ਹੈ ਇਸ ਸਬੰਧ ਵਿੱਚ ਚੰਡੀਗੜ੍ਹ ਵੀ ਡਾਇਰੈਕਟੋਰੇਟ ਵੀ ਹੋ ਕੇ ਆਏ ਹਾਂ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਕਰਕੇ ਆਏ ਹਾਂ, ਸਾਨੂੰ ਇਹੀ ਜਵਾਬ ਦਿੱਤਾ ਜਾ ਰਿਹਾ ਕਿ ਟੈਕਨੀਕਲ ਇਸ਼ੂ ਜਲਦੀ ਸੋਲਵ ਹੋ ਜਾਏਗਾ ਤੇ ਜਲਦੀ ਤੁਹਾਡਾ ਜਿਹੜਾ ਮਾਨ ਭੱਤਾ ਸੈਂਟਰ ਦਾ ਰਿਲੀਜ਼ ਕਰ ਲਿਆਂਗੇ। ਪਰ ਦੇਖੋ, ਅੱਜ 6 ਮਹੀਨੇ ਹੋ ਗਏ ਨੇ, ਸਾਰੇ ਦਿਨ ਤਿਉਹਾਰ ਸਾਡੇ ਇਸ ਤਰ੍ਹਾਂ ਹੀ ਲੰਘ ਗਏ ਨੇ। ਦੂਸਰਾ ਪੰਜਾਬ ਜਿਹੜਾ ਵਾ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ, ਲੋਕਾਂ ਦੇ ਮਾਲ ਡੰਗਰ ਖੁੱਸ ਗਏ ਨੇ, ਘਰ ਖੁੱਸ ਗਏ ਨੇ, ਹੈਨਾ, ਤੇ ਇੰਨਾ ਨੁਕਸਾਨ ਹੋਇਆ। ਪਰ ਆਂਗਣਵਾੜੀ ਵਰਕਰਾਂ, ਹੈਲਪਰਾਂ ਜਿਹੜੀਆਂ ਇੱਕ ਇੱਕ ਰੁਪਏ ਨੂੰ, ਇੱਕ ਇੱਕ ਪੈਸੇ ਨੂੰ ਤਰਸ ਰਹੀਆਂ ਨੇ। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਜਿਹੜਾ ਸਾਡਾ ਮਿਹਨਤਾਨਾ ਜਿਹੜਾ ਵਾ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਰੱਖਿਆ ਵਾ, ਜਿੱਥੇ ਬਹੁਤ ਹੀ ਤਿੱਖੇ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤੇ ਅੱਗੋਂ ਵੇਖੋ ਦੀਵਾਲੀ ਜਿਹੜੀ ਆਉਣ ਵਾਲੀ ਹੈ, ਤੇ ਜੇ ਦੀਵਾਲੀ ਤੋਂ ਪਹਿਲੇ ਪਹਿਲੇ ਸਾਡਾ ਸੈਂਟਰ ਫੰਡ ਰਿਲੀਜ਼ ਨਾ ਕੀਤਾ ਗਿਆ ਤੇ ਅਸੀਂ 17 ਤਰੀਕ ਨੂੰ ਸਰਕਾਰ ਨੂੰ ਅਲਟੀਮੇਟਮ ਦੇ ਕੇ ਜਾ ਰਹੇ ਹਾਂ, ਇਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ ਕਿ ਅਸੀਂ 17 ਤਰੀਕ ਨੂੰ ਸਾਰੇ ਬਲਾਕਾਂ ਵਿੱਚ ਸੀਡੀਪੀਓ ਦਫ਼ਤਰਾਂ ਦੇ ਅੱਗੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਝੰਡੀਆਂ ਲਾਵਾਂਗੇ ਤੇ ਕਾਲੀ ਦੀਵਾਲੀ ਜਿਹੜੀ ਆ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਮਨਾਈ ਜਾਏਗੀ।
ਤੁਸੀਂ ਕਹਿ ਰਹੇ ਹੋ 6 ਮਹੀਨੇ ਦੀ ਤਨਖਾਹ ਨਹੀਂ ਦਿੱਤੀ, ਕਿਆ ਸਰਕਾਰ ਦੀ ਮਨਸ਼ਾ ਕੀ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਕਿਉਂ ਨਹੀਂ ਦਿੱਤੀ ਜਾ ਰਹੀ? ਕਿਆ ਕੁਝ ਦੇਰ ਪਹਿਲਾਂ ਤਾਂ ਇੱਕ ਹੜ੍ਹ ਦੀ ਮਾਰ ਚੱਲ ਰਹੀ ਸੀ, ਉਹ ਇਹਦਾ ਹਵਾਲਾ ਦਿੱਤਾ ਜਾ ਸਕਦਾ, ਉਸ ਤੋਂ ਪਹਿਲੇ ਦੀ ਨਾ ਦੇਣੀ ਤਨਖਾਹ, ਉਹਦੀ ਕੀ ਮਨਸ਼ਾ ਲੱਗਦੀ?
ਸਰ, ਹੜ੍ਹ ਤੇ ਜਿਹੜੇ ਨੇ ਹੁਣ ਆਏ ਨੇ, ਹੈਨਾ? ਇਸ ਤੋਂ ਪਹਿਲੇ ਤੁਸੀਂ ਦੇਖੋ ਮਾਰਚ ਤੋਂ, ਪਿਛਲੇ ਮਾਰਚ ਮਹੀਨੇ ਤੋਂ ਜਿਹੜਾ ਸੈਂਟਰ ਫੰਡ ਸਾਡਾ ਰੋਕਿਆ ਹੋਇਆ ਹੈ। ਸਰਕਾਰ ਦੀ ਮਨਸ਼ਾ ਕੀ ਹੈ, ਸਾਨੂੰ ਤੇ ਕੁਝ ਆਪ ਨਹੀਂ ਸਮਝ ਆ ਰਿਹਾ। ਜਦੋਂ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਇਲੈਕਸ਼ਨ ਦੇ ਜਦੋਂ ਦੌਰਾਨ ਕਿ ਅਸੀਂ ਆਂਦੇ ਹੀ ਸਾਡੀ ਸਰਕਾਰ ਵੱਲੋਂ ਆਂਗਣਵਾੜੀ ਵਰਕਰ ਹੈਲਪਰਾਂ ਦਾ ਜਿਹੜਾ ਮਾਨ ਭੱਤਾ ਦੁੱਗਣਾ ਕੀਤਾ ਜਾਏਗਾ। ਦੁੱਗਣਾ ਕੀ ਕਰਨਾ ਸੀ, ਜਿਹੜਾ ਆਲਰੇਡੀ ਸਾਨੂੰ ਮਿਲਦਾ ਪਿਆ ਮਾਨ ਭੱਤਾ ਉਹ ਵੀ ਦੇਣਾ ਬੰਦ ਕਰ ਦਿੱਤਾ ਵਾ। ਸਾਡੇ ਘਰਾਂ ਦੇ ਗੁਜ਼ਾਰੇ ਜਿਹੜੇ ਨੇ ਉਹ ਵੀ ਕਰਨੇ ਮੁਸ਼ਕਲ ਹੋ ਗਏ ਨੇ, ਸਾਡੇ ਘਰਾਂ ਦੇ ਭਾਂਡੇ ਮੂਧੇ ਪੈਣੇ ਸ਼ੁਰੂ ਹੋ ਗਏ ਨੇ।
ਸੋ ਅੱਜ ਜਿਹੜਾ ਇਹ ਸਾਰੀਆਂ ਯੂਨੀਅਨਸ, ਸਾਰੀਆਂ ਆਂਗਣਵਾੜੀ ਵਰਕਰ ਹੈਲਪਰ ਪਹੁੰਚੇ, ਸਰ ਅੰਮ੍ਰਿਤਸਰ ਤੋਂ ਨਹੀਂ ਜਾਂ ਆਲੇ ਦੁਆਲੇ ਸੂਬੇ ਤੋਂ ਆਇਆ, ਪੰਜਾਬ ਤੋਂ, ਸੌਰੀ ਮਾਫ ਕਰਨਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਸਾਰੇ ਪਿੰਡਾਂ ਥਾਵਾਂ ਤੋਂ ਵੀ ਨੇ?
ਆ ਪੂਰਾ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਵਾ ਇੱਥੇ ਅੱਜ ਇਕੱਠਾ ਹੋਇਆ ਵਾ। ਇਹ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਵਾ ਜਿੰਨੇ ਵੀ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਹੈਗੇ ਨੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੀਤਾ ਜਾਏਗਾ।
ਜ਼ਿਲ੍ਹਾ ਪ੍ਰੋਗਰਾਮ ਦਫ਼ਤਰਾਂ ਦੇ ਬਾਹਰ ਪੂਰੇ ਪੰਜਾਬ 'ਚ ਅੱਜ ਇਹ ਮੰਗ ਪੱਤਰ ਆਪਣਾ ਦਿੱਤਾ ਜਾ ਰਿਹਾ ਹੈ। ਮਨਸ਼ਾ ਤੁਹਾਨੂੰ ਕੀ ਲੱਗਦੀ ਹੈ, ਸਰਕਾਰ ਜਦੋਂ ਕੇਂਦਰ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤਾ ਗਿਆ ਹੈ ਫੰਡ, ਸਰਕਾਰ ਕਿਉਂ ਨਹੀਂ ਦੇ ਰਹੀ?
ਸਰਕਾਰ ਦੀ ਦੇਖੋ ਮਨਸ਼ਾ ਤੇ ਸਾਨੂੰ ਆਪ ਨਹੀਂ ਸਮਝ ਲੱਗੀ ਕਿ ਕੀ ਮਨਸ਼ਾ ਉਹਨਾਂ ਦੀ, ਕਿਉਂਕਿ ਜਦੋਂ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਆ ਉਹ ਨਾਲੋਂ ਨਾਲ 3-3 ਮਹੀਨੇ ਦਾ ਜਿਹੜਾ ਉਹ ਰਿਲੀਜ਼ ਕਰ ਦਿੱਤਾ ਜਾਂਦਾ ਹੈ, ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਬਜਟ ਹੈ ਸਾਨੂੰ ਅੱਗੇ ਪ੍ਰੋਵਾਈਡ ਹੀ ਨਹੀਂ ਕਰਵਾਇਆ ਜਾ ਰਿਹਾ। ਅਸੀਂ ਪਿਛਲੇ 4 ਮਹੀਨੇ ਤੋਂ ਇਹਨਾਂ ਨੂੰ ਮਤਲਬ ਆਫਿਸ ਜਾ ਕੇ ਇਹਨਾਂ ਨਾਲ ਗੱਲ ਕਰੀਦੀ ਆ ਸਾਰਿਆਂ ਨਾਲ, ਇਹ ਕਹਿੰਦੇ ਆ ਜੀ ਕੋਈ ਟੈਕਨੀਕਲ ਇਸ਼ੂ ਹੈ, ਟੈਕਨੀਕਲ ਇਸ਼ੂ ਆ, ਬਸ ਹੁਣ ਸੋਲਵ ਹੋ ਜਾਏਗਾ, 2 ਦਿਨ ਬਾਅਦ ਸੋਲਵ ਹੋ ਜਾਏਗਾ, ਪਰ 6 ਮਹੀਨੇ ਹੋ ਗਏ ਹਜੇ ਤੱਕ ਇਹਨਾਂ ਦਾ ਕੋਈ ਟੈਕਨੀਕਲ ਇਸ਼ੂ ਜਿਹੜਾ ਉਹ ਸੋਲਵ ਹੀ ਨਹੀਂ ਹੋ ਰਿਹਾ।
ਹੁਣ ਤੁਸੀਂ ਸੋਚਦੇ ਹੋ ਕਿ ਅੱਜ ਤੁਸੀਂ ਮੰਗ ਪੱਤਰ ਦਿਓਗੇ ਤੇ ਮੰਗ ਪੱਤਰ ਨਾਲ ਸਰਕਾਰ ਮੰਨ ਜਾਏਗੀ, ਤੁਹਾਡਾ 6 ਮਹੀਨਿਆਂ ਦਾ ਜਿਹੜਾ ਮਿਹਨਤਾਨਾ ਨਹੀਂ ਦੇ ਪਾਏਗੀ ਤੁਹਾਡੇ ਮੰਗ ਪੱਤਰ ਦੇਣ ਤੋਂ ਬਾਅਦ?
ਦੇਖੋ ਅਸੀਂ ਤੇ ਇਹੀ ਹੋਪ ਕਰ ਸਕਦੇ ਹਾਂ। ਮੰਗ ਪੱਤਰ ਅਸੀਂ ਆਪਣੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ ਅੱਜ ਦੇ ਕੇ ਜਾਵਾਂਗੇ ਤੇ ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਗੱਲ ਸੁਣਨਗੇ ਤੇ ਜਿਹੜਾ ਟੈਕਨੀਕਲ ਇਸ਼ੂ ਆ ਉਹਨੂੰ ਜਲਦੀ ਤੋਂ ਜਲਦੀ ਦੂਰ ਕਰਨਗੇ ਤੇ ਸਾਡਾ ਜਿਹੜਾ ਮਾਨ ਭੱਤਾ ਉਹ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਵੇਗਾ।
ਅੱਛਾ, ਜੇ ਸਪੋਜ਼ ਕੀ ਕਹਿੰਦੇ ਉਹ ਇਸ ਗੱਲ ਨੂੰ ਫਿਰ ਦੇਰੀ ਕੀਤੀ ਜਾਂਦੀ ਹੈ, ਅਗਲਾ ਤੁਹਾਡੀ ਰਣਨੀਤੀ ਕੀ ਰਹੇਗੀ?
ਸਾਡੀ ਅਗਲੀ ਰਣਨੀਤੀ ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਮੈਮ ਨੇ ਕਿਹਾ ਹੈ ਕਿ 17 ਤਰੀਕ ਨੂੰ ਅਸੀਂ ਸਾਰੇ ਸੀਡੀਪੀਓ ਦਫ਼ਤਰ ਦੇ ਸਾਹਮਣੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਝੰਡੀਆਂ ਲੈ ਕੇ ਕਾਲੀ ਦੀਵਾਲੀ ਜਿਹੜੀ ਉਹ ਮਨਾਵਾਂਗੇ।
ਸੋ ਕਾਲੀ ਦੀਵਾਲੀ ਆਂਗਣਵਾੜੀ ਵਰਕਰ ਅਤੇ ਹੈਲਪਰ ਜਿਹੜੇ ਨੇ ਉਹ ਮਨਾਉਣਗੇ। ਜ਼ਿਲ੍ਹਾ ਪ੍ਰੋਗਰਾਮ ਆਫਿਸ ਸਿਵਲ ਹਸਪੀਟਲ ਦੇ ਬਾਹਰ ਇਹ ਮੌਜੂਦ ਨੇ। ਆਂਗਣਵਾੜੀ ਵਰਕਰ, ਹੈਲਪਰਸ ਸਾਰੇ ਇਕੱਠੇ ਹੋਏ ਨੇ ਔਰ ਆਪਣੇ 6 ਮਹੀਨਿਆਂ ਦਾ ਜਿਹੜਾ ਮਿਹਨਤਾਨਾ ਹੈ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਮਗਰ ਸੂਬਾ ਸਰਕਾਰ ਟੈਕਨੀਕਲ ਇਸ਼ੂ ਦੱਸ ਕੇ ਇਹ ਜਿਹੜਾ ਉਹਨਾਂ ਨੂੰ ਮਿਹਨਤਾਨਾ ਨਹੀਂ ਮਿਲ ਰਿਹਾ।
ਖਬਰ ਚੁੱਕੀ ਜਾਣ ਡੇ, ਜਵਾਬ ਨਹੀਂ ਦੇਣ ਡੇ। 1 ਟੂ 1 ਆ।
ਜਦੋਂ ਤਿਉਹਾਰੀ ਸੀਜ਼ਨ ਹੈ, ਉਹਨਾਂ ਨੂੰ ਜ਼ਰੂਰਤ ਹੈ, ਉਸ ਕਰਕੇ ਇਸ ਵੱਲ ਧਿਆਨ ਦੇਣ ਦੇ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਆਂਗਣਵਾੜੀ ਵਰਕਰ ਔਰ ਹੈਲਪਰ ਜ਼ਿਲ੍ਹਾ ਪ੍ਰੋਗਰਾਮ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੀਆਂ ਨੇ।
ਬਾਪੂ ਜੀ 1 ਟੂ 1 ਕਰ ਰਹੇ हैं। ਰੈਡੀ।
ਅੱਜ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਏਗਾ ਔਰ 17 ਤਰੀਕ ਦਾ ਦਿਨ ਦਿੱਤਾ ਜਾਏਗਾ।
ਉਹ ਟੈਸਟ ਆਪਾਂ।
17 ਤਰੀਕ ਤੋਂ ਬਾਅਦ ਅਗਲੀ ਰਣਨੀਤੀ ਬਣਾਈ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ। ਕੇਂਦਰ ਸਰਕਾਰ ਵੱਲੋਂ ਆਂਗਣਵਾੜੀ ਵਰਕਰਾਂ ਨੂੰ ਦਿੱਤੀ ਗਈ 6 ਮਹੀਨਿਆਂ ਦੀ ਤਨਖਾਹ ਰੋਕ ਲਈ ਗਈ ਹੈ। ਪੰਜਾਬ ਸਰਕਾਰ ਵੱਲੋਂ ਇਹ ਤਨਖਾਹ ਰੋਕੀ ਗਈ ਹੈ। ਉਸ ਦੇ ਖਿਲਾਫ ਆਂਗਣਵਾੜੀ ਦੇ ਵਰਕਰ, ਹੈਲਪਰ ਅੱਜ ਸਿਵਲ ਹਸਪੀਟਲ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਆਂਗਣਵਾੜੀ, ਪੂਰੇ ਅੰਮ੍ਰਿਤਸਰ ਚੋਂ ਆਂਗਣਵਾੜੀ ਵਰਕਰ ਅਤੇ ਹੈਲਪਰ ਆਪਣੀ ਜਾਂ ਤਨਖਾਹ ਨੂੰ ਲੈ ਕੇ, ਕੇਂਦਰ ਸਰਕਾਰ ਵੱਲੋਂ ਜਿਹੜੀ ਤਨਖਾਹ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਨੂੰ ਦਿੱਤੀ ਜਾਂਦੀ ਹੈ, ਉਹ 6 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਜਾਰੀ ਨਹੀਂ ਕੀਤੀ ਗਈ। ਇਸ ਦੇ ਲਈ ਆਪਣਾ ਪ੍ਰਦਰਸ਼ਨ ਕਰਦੀਆਂ ਹੋਈਆਂ ਆਂਗਣਵਾੜੀ ਵਰਕਰ, ਹੈਲਪਰਸ। ਤੁਸੀਂ ਦੇਖੋ ਸਿਵਲ ਹਸਪੀਟਲ ਦੇ ਵਿੱਚ ਕਿਸ ਤਰ੍ਹਾਂ ਸਰਕਾਰ ਦੇ ਖਿਲਾਫ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਇਹ ਆਂਗਣਵਾੜੀ ਵਰਕਰ ਨੇ, ਇਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਤਨਖਾਹ ਮਿਲਦੀ ਹੈ, ਪਰ 6 ਮਹੀਨਿਆਂ ਦੀ ਤਨਖਾਹ ਜਿਹੜੀ ਕਿ ਕੇਂਦਰ ਸਰਕਾਰ ਵੱਲੋਂ ਜਾਰੀ ਹੋ ਚੁੱਕੀ ਹੈ, ਪਰ ਸੂਬਾ ਸਰਕਾਰ ਵੱਲੋਂ ਇਹਨਾਂ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਹੁਣ ਇਸੇ ਕਰਕੇ ਇਹ ਆਂਗਣਵਾੜੀ ਵਰਕਰ, ਹੈਲਪਰਸ ਇੱਥੇ ਇਕੱਠੇ ਹੋਏ ਨੇ, ਸਿਵਲ ਹਸਪੀਟਲ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਨੇ, ਪਿੱਟ ਸਿਆਪਾ ਹੋ ਰਿਹਾ ਹੈ। ਆਪਣੇ ਇੱਕ ਮੰਗ ਪੱਤਰ ਦਿੱਤਾ ਜਾਏਗਾ ਕਿ ਸਾਡੀ 6 ਮਹੀਨੇ ਦੀ ਜਿਹੜੀ ਤਨਖਾਹ ਹੈ ਉਸ ਨੂੰ ਜਾਰੀ ਕੀਤਾ ਜਾਏ। ਸੋ ਪ੍ਰਦਰਸ਼ਨ ਕਰ ਰਹੀਆਂ ਨੇ ਆਂਗਣਵਾੜੀ ਵਰਕਰ। ਔਰ ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਕੇਂਦਰ ਸਰਕਾਰ ਵੱਲੋਂ ਜਿਸ ਤਰ੍ਹਾਂ ਪਤਾ ਲੱਗਾ ਹੈ ਕੇਂਦਰ ਸਰਕਾਰ ਵੱਲੋਂ ਰਕਮ ਜਾਰੀ ਹੋ ਗਈ ਹੈ, ਸਰਕਾਰ ਪੰਜਾਬ ਸਰਕਾਰ ਨਹੀਂ ਜਾਰੀ ਕਰਦੀ। ਇਹ
ਸਾਡਾ ਰੋਕ ਕੇ ਬੈਠੀ ਹੋਈ ਹੈ ਮਾਨ ਭੱਤਾ। ਪਿਛਲੇ 6 ਮਹੀਨਿਆਂ ਤੋਂ ਸਾਡਾ ਜਿਹੜਾ ਮਾਨ ਭੱਤਾ ਪੰਜਾਬ ਸਰਕਾਰ ਨੇ ਰੋਕਿਆ ਹੋਇਆ ਹੈ। ਆਲਰੇਡੀ ਸੈਂਟਰ ਦਾ ਜਿਹੜਾ ਬਜਟ ਹੈ ਪੰਜਾਬ ਸਰਕਾਰ ਕੋਲ ਹੈਗਾ ਹੈ, ਜਦਕਿ ਪੰਜਾਬ ਦੀ ਸਰਕਾਰ ਇਹਨੂੰ ਰੋਕ ਕੇ ਬੈਠੀ ਹੋਈ ਹੈ। ਜਦੋਂ ਅਸੀਂ ਕਈ ਵਾਰੀ ਜਿਹੜੇ ਹੈ ਇਸ ਸੰਬੰਧ ਵਿੱਚ ਚੰਡੀਗੜ੍ਹ ਵੀ ਡਾਇਰੈਕਟੋਰੇਟ ਵੀ ਹੋ ਕੇ ਆਏ ਹਾਂ, ਡਾਇਰੈਕਟਰ ਮੈਡਮ ਨਾਲ ਵੀ ਮੀਟਿੰਗ ਕਰਕੇ ਆਏ ਹਾਂ, ਸਾਨੂੰ ਇਹੀ ਜਵਾਬ ਦਿੱਤਾ ਜਾ ਰਿਹਾ ਕਿ ਟੈਕਨੀਕਲ ਇਸ਼ੂ ਜਲਦੀ ਸੋਲਵ ਹੋ ਜਾਏਗਾ ਤੇ ਜਲਦੀ ਤੁਹਾਡਾ ਜਿਹੜਾ ਮਾਨ ਭੱਤਾ ਸੈਂਟਰ ਦਾ ਰਿਲੀਜ਼ ਕਰ ਲਿਆਂਗੇ। ਪਰ ਦੇਖੋ, ਅੱਜ 6 ਮਹੀਨੇ ਹੋ ਗਏ ਨੇ, ਸਾਰੇ ਦਿਨ ਤਿਉਹਾਰ ਸਾਡੇ ਇਸ ਤਰ੍ਹਾਂ ਹੀ ਲੰਘੇ ਨੇ। ਦੂਸਰਾ ਪੰਜਾਬ ਜਿਹੜਾ ਵਾ ਹੜ੍ਹਾਂ ਦੀ ਮਾਰ ਨਾਲ ਜੂਝ ਰਿਹਾ ਹੈ, ਲੋਕਾਂ ਦੇ ਮਾਲ ਡੰਗਰ ਖੁੱਸ ਗਏ ਨੇ, ਘਰ ਖੁੱਸ ਗਏ ਨੇ, ਹੈਨਾ, ਤੇ ਇੰਨਾ ਨੁਕਸਾਨ ਹੋਇਆ। ਪਰ ਆਂਗਣਵਾੜੀ ਵਰਕਰਾਂ ਹੈਲਪਰਾਂ ਜਿਹੜੀਆਂ ਇੱਕ ਇੱਕ ਰੁਪਏ ਨੂੰ, ਇੱਕ ਇੱਕ ਪੈਸੇ ਨੂੰ ਤਰਸ ਰਹੀਆਂ ਨੇ। ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਸਾਨੂੰ ਜਿਹੜਾ ਸਾਡਾ ਮਿਹਨਤਾਨਾ ਜਿਹੜਾ ਵਾ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੋਗਰਾਮ ਦਫ਼ਤਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਰੱਖਿਆ ਵਾ, ਜਿੱਥੇ ਬਹੁਤ ਹੀ ਤਿੱਖੇ ਢੰਗ ਨਾਲ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤੇ ਅੱਗੋਂ ਵੇਖੋ ਦੀਵਾਲੀ ਜਿਹੜੀ ਆਉਣ ਵਾਲੀ ਹੈ, ਤੇ ਜੇ ਦੀਵਾਲੀ ਤੋਂ ਪਹਿਲੇ ਪਹਿਲੇ ਸਾਡਾ ਸੈਂਟਰ ਫੰਡ ਰਿਲੀਜ਼ ਨਾ ਕੀਤਾ ਗਿਆ ਤੇ ਅਸੀਂ 17 ਤਰੀਕ ਨੂੰ ਸਰਕਾਰ ਨੂੰ ਅਲਟੀਮੇਟਮ ਦੇ ਕੇ ਜਾ ਰਹੇ ਹਾਂ, ਇਹਨਾਂ ਨੂੰ ਅਲਟੀਮੇਟਮ ਦੇ ਰਹੇ ਹਾਂ ਕਿ ਅਸੀਂ 17 ਤਰੀਕ ਨੂੰ ਸਾਰੇ ਬਲਾਕਾਂ ਵਿੱਚ CDPO ਦਫ਼ਤਰਾਂ ਦੇ ਅੱਗੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਝੰਡੀਆਂ ਲਾਵਾਂਗੇ ਤੇ ਕਾਲੀ ਦੀਵਾਲੀ ਜਿਹੜੀ ਆ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਵੱਲੋਂ ਮਨਾਈ ਜਾਏਗੀ।
ਤੁਸੀਂ ਕਹਿ ਰਹੇ ਹੋ 6 ਮਹੀਨੇ ਦੀ ਤਨਖਾਹ ਨਹੀਂ ਦਿੱਤੀ, ਕਿਆ ਸਰਕਾਰ ਦੀ ਮਨਸ਼ਾ ਕੀ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਕਿਉਂ ਨਹੀਂ ਦਿੱਤੀ ਜਾ ਰਹੀ? ਕਿਆ ਕੁਝ ਦੇਰ ਪਹਿਲਾਂ ਤਾਂ ਇੱਕ ਹੜ੍ਹ ਦੀ ਮਾਰ ਚੱਲ ਰਹੀ ਸੀ, ਉਹ ਇਹਦਾ ਹਵਾਲਾ ਦਿੱਤਾ ਜਾ ਸਕਦਾ, ਉਸ ਤੋਂ ਪਹਿਲੇ ਦੀ ਨਾ ਦੇਣੀ ਤਨਖਾਹ, ਉਹਦੀ ਕੀ ਮਨਸ਼ਾ ਲੱਗਦੀ ਹੈ?
ਸਰ, ਹੜ੍ਹ ਤੇ ਜਿਹੜੇ ਨੇ ਹੁਣ ਆਏ ਨੇ, ਹੈਨਾ। ਇਸ ਤੋਂ ਪਹਿਲੇ ਤੁਸੀਂ ਦੇਖੋ ਮਾਰਚ ਤੋਂ, ਪਿਛਲੇ ਮਾਰਚ ਮਹੀਨੇ ਤੋਂ ਜਿਹੜਾ ਸੈਂਟਰ ਫੰਡ ਸਾਡਾ ਰੋਕਿਆ ਹੋਇਆ ਹੈ। ਸਰਕਾਰ ਦੀ ਮਨਸ਼ਾ ਕੀ ਹੈ, ਸਾਨੂੰ ਤੇ ਕੁਝ ਆਪ ਨਹੀਂ ਸਮਝ ਆ ਰਿਹਾ। ਜਦੋਂ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਸਾਡੇ ਨਾਲ ਇਲੈਕਸ਼ਨ ਦੇ ਜਦੋਂ ਦੌਰਾਨ ਕਿ ਅਸੀਂ ਆਂਦੇ ਹੀ ਸਾਡੀ ਸਰਕਾਰ ਵੱਲੋਂ ਆਂਗਣਵਾੜੀ ਵਰਕਰ ਹੈਲਪਰਾਂ ਦਾ ਜਿਹੜਾ ਮਾਣ ਭੱਤਾ ਦੁੱਗਣਾ ਕੀਤਾ ਜਾਏਗਾ। ਦੁੱਗਣਾ ਕੀ ਕਰਨਾ ਸੀ, ਜਿਹੜਾ ਆਲਰੇਡੀ ਸਾਨੂੰ ਮਿਲਦਾ ਪਿਆ ਮਾਣ ਭੱਤਾ ਉਹ ਵੀ ਦੇਣਾ ਬੰਦ ਕਰ ਦਿੱਤਾ ਵਾ। ਸਾਡੇ ਘਰਾਂ ਦੇ ਗੁਜ਼ਾਰੇ ਜਿਹੜੇ ਨੇ ਉਹ ਵੀ ਕਰਨੇ ਮੁਸ਼ਕਲ ਹੋ ਗਏ ਨੇ, ਸਾਡੇ ਘਰਾਂ ਦੇ ਭਾਂਡੇ ਮੂਧੇ ਪੈਣੇ ਸ਼ੁਰੂ ਹੋ ਗਏ ਨੇ।
ਸੋ ਅੱਜ ਜਿਹੜਾ ਇਹ ਸਾਰੀਆਂ ਯੂਨੀਅਨਸ, ਸਾਰੀਆਂ ਆਂਗਣਵਾੜੀ ਵਰਕਰ ਹੈਲਪਰ ਪਹੁੰਚੇ, ਸਰ ਅੰਮ੍ਰਿਤਸਰ ਤੋਂ ਨਹੀਂ ਜਾਂ ਆਲੇ ਦੁਆਲੇ ਸੂਬੇ ਤੋਂ ਆਇਆ, ਪੰਜਾਬ ਤੋਂ, ਸੌਰੀ ਮਾਫ ਕਰਨਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਸਾਰੇ ਪਿੰਡਾਂ ਥਾਵਾਂ ਤੋਂ ਵੀ ਨੇ?
ਆ ਪੂਰਾ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਜਿਹੜਾ ਵਾ ਇੱਥੇ ਅੱਜ ਇਕੱਠਾ ਹੋਇਆ ਵਾ। ਇਹ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਜਿਹੜਾ ਵਾ ਜਿੰਨੇ ਵੀ ਜ਼ਿਲ੍ਹਾ ਪ੍ਰੋਗਰਾਮ ਦਫ਼ਤਰ ਹੈਗੇ ਨੇ ਸਾਡੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਕੀਤਾ ਜਾਏਗਾ।
ਜ਼ਿਲ੍ਹਾ ਪ੍ਰੋਗਰਾਮ ਦਫ਼ਤਰਾਂ ਦੇ ਬਾਹਰ ਪੂਰੇ ਪੰਜਾਬ 'ਚ ਅੱਜ ਇਹ ਮੰਗ ਪੱਤਰ ਆਪਣਾ ਦਿੱਤਾ ਜਾ ਰਿਹਾ ਹੈ। ਮਨਸ਼ਾ ਤੁਹਾਨੂੰ ਕੀ ਲੱਗਦੀ ਹੈ, ਸਰਕਾਰ ਜਦੋਂ ਕੇਂਦਰ ਸਰਕਾਰ ਵੱਲੋਂ ਰਿਲੀਜ਼ ਕਰ ਦਿੱਤਾ ਗਿਆ ਹੈ ਫੰਡ, ਸਰਕਾਰ ਕਿਉਂ ਨਹੀਂ ਦੇ ਰਹੀ?
ਸਰਕਾਰ ਦੀ ਦੇਖੋ ਮਨਸ਼ਾ ਤੇ ਸਾਨੂੰ ਆਪ ਨਹੀਂ ਸਮਝ ਲੱਗੀ ਕਿ ਕੀ ਮਨਸ਼ਾ ਉਹਨਾਂ ਦੀ, ਕਿਉਂਕਿ ਜਦੋਂ ਕੇਂਦਰ ਸਰਕਾਰ ਵੱਲੋਂ ਜਿਹੜਾ ਬਜਟ ਆ ਉਹ ਨਾਲੋਂ ਨਾਲ 3-3 ਮਹੀਨੇ ਦਾ ਜਿਹੜਾ ਉਹ ਰਿਲੀਜ਼ ਕਰ ਦਿੱਤਾ ਜਾਂਦਾ ਹੈ, ਪਰ ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਬਜਟ ਹੈ ਸਾਨੂੰ ਅੱਗੇ ਪ੍ਰੋਵਾਈਡ ਹੀ ਨਹੀਂ ਕਰਵਾਇਆ ਜਾ ਰਿਹਾ। ਅਸੀਂ ਪਿਛਲੇ 4 ਮਹੀਨੇ ਤੋਂ ਇਹਨਾਂ ਨੂੰ ਮਤਲਬ ਆਫਿਸ ਜਾ ਕੇ ਇਹਨਾਂ ਨਾਲ ਗੱਲ ਕਰੀਦੀ ਆ ਸਾਰਿਆਂ ਨਾਲ। ਇਹ ਕਹਿੰਦੇ ਆ ਜੀ ਕੋਈ ਟੈਕਨੀਕਲ ਇਸ਼ੂ ਹੈ, ਟੈਕਨੀਕਲ ਇਸ਼ੂ ਆ, ਬਸ ਹੁਣ ਸੋਲਵ ਹੋ ਜਾਏਗਾ, 2 ਦਿਨ ਬਾਅਦ ਸੋਲਵ ਹੋ ਜਾਏਗਾ। ਪਰ 6 ਮਹੀਨੇ ਹੋ ਗਏ, ਹਜੇ ਤੱਕ ਇਹਨਾਂ ਦਾ ਕੋਈ ਟੈਕਨੀਕਲ ਇਸ਼ੂ ਜਿਹੜਾ ਉਹ ਸੋਲਵ ਹੀ ਨਹੀਂ ਹੋ ਰਿਹਾ।
ਹੁਣ ਤੁਸੀਂ ਸੋਚਦੇ ਹੋ ਕਿ ਅੱਜ ਤੁਸੀਂ ਮੰਗ ਪੱਤਰ ਦਿਓਗੇ ਤੇ ਮੰਗ ਪੱਤਰ ਨਾਲ ਸਰਕਾਰ ਮੰਨ ਜਾਏਗੀ, ਤੁਹਾਡਾ 6 ਮਹੀਨਿਆਂ ਦਾ ਜਿਹੜਾ ਮਿਹਨਤਾਨਾ ਨਹੀਂ ਦੇ ਪਾਏਗੀ ਤੇ ਤੁਹਾਡੇ ਮੰਗ ਪੱਤਰ ਦੇਣ ਤੋਂ ਬਾਅਦ?
ਦੇਖੋ, ਅਸੀਂ ਤੇ ਇਹੀ ਹੋਪ ਕਰ ਸਕਦੇ ਹਾਂ, ਮੰਗ ਪੱਤਰ ਅਸੀਂ ਆਪਣੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ ਅੱਜ ਦੇ ਕੇ ਜਾਵਾਂਗੇ ਤੇ ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਗੱਲ ਸੁਣਨਗੇ ਤੇ ਜਿਹੜਾ ਟੈਕਨੀਕਲ ਇਸ਼ੂ ਆ ਉਹਨੂੰ ਜਲਦੀ ਤੋਂ ਜਲਦੀ ਦੂਰ ਕਰਨਗੇ ਤੇ ਸਾਡਾ ਜਿਹੜਾ ਮਾਨ ਭੱਤਾ ਉਹ ਜਲਦੀ ਤੋਂ ਜਲਦੀ ਰਿਲੀਜ਼ ਕੀਤਾ ਜਾਵੇਗਾ।
ਅੱਛਾ, ਜੇ ਸਪੋਜ਼ ਕੀ ਕਹਿੰਦੇ ਉਹ ਇਸ ਗੱਲ ਨੂੰ ਫਿਰ ਦੇਰੀ ਕੀਤੀ ਜਾਂਦੀ ਹੈ, ਅਗਲਾ ਤੁਹਾਡੀ ਰਣਨੀਤੀ ਕੀ ਰਹੇਗੀ?
ਸਾਡੀ ਅਗਲੀ ਰਣਨੀਤੀ, ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਮੈਮ ਨੇ ਕਿਹਾ ਹੈ ਕਿ 17 ਤਰੀਕ ਨੂੰ ਅਸੀਂ ਸਾਰੇ ਸੀਡੀਪੀਓ ਦਫ਼ਤਰ ਦੇ ਸਾਹਮਣੇ ਕਾਲੀਆਂ ਚੁੰਨੀਆਂ ਤੇ ਕਾਲੀਆਂ ਝੰਡੀਆਂ ਲੈ ਕੇ ਕਾਲੀ ਦੀਵਾਲੀ ਜਿਹੜੀ ਉਹ ਮਨਾਵਾਂਗੇ।
ਸੋ ਕਾਲੀ ਦੀਵਾਲੀ ਆਂਗਣਵਾੜੀ ਵਰਕਰ ਅਤੇ ਹੈਲਪਰ ਜਿਹੜੇ ਨੇ ਉਹ ਮਨਾਉਣਗੇ। ਜ਼ਿਲ੍ਹਾ ਪ੍ਰੋਗਰਾਮ ਆਫਿਸ ਸਿਵਲ ਹਸਪੀਟਲ ਦੇ ਬਾਹਰ ਇਹ ਮੌਜੂਦ ਨੇ। ਆਂਗਣਵਾੜੀ ਵਰਕਰ, ਹੈਲਪਰਸ ਸਾਰੇ ਇਕੱਠੇ ਹੋਏ ਨੇ ਔਰ ਆਪਣੇ 6 ਮਹੀਨਿਆਂ ਦਾ ਜਿਹੜਾ ਮਿਹਨਤਾਨਾ ਹੈ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈ, ਮਗਰ ਸੂਬਾ ਸਰਕਾਰ ਟੈਕਨੀਕਲ ਇਸ਼ੂ ਦੱਸ ਕੇ ਇਹ ਜਿਹੜਾ ਉਹਨਾਂ ਨੂੰ ਮਿਹਨਤਾਨਾ ਨਹੀਂ ਮਿਲ ਰਿਹਾ।
ਖਬਰ ਚੁੱਕੀ ਜਾਣ ਡੇ, ਜਵਾਬ ਨਹੀਂ ਦੇਣ ਦੇ। ਵਰਕਰਾਂ 1 ਟੂ 1 ਹੈ।
ਜਦੋਂ ਤਿਉਹਾਰੀ ਸੀਜ਼ਨ ਹੈ, ਉਹਨਾਂ ਨੂੰ ਜ਼ਰੂਰਤ ਹੈ, ਉਸ ਕਰਕੇ ਇਸ ਵੱਲ ਧਿਆਨ ਦੇਣ ਦੇ ਲਈ ਅੱਜ ਪੂਰੇ ਪੰਜਾਬ ਦੇ ਵਿੱਚ ਆਂਗਣਵਾੜੀ ਵਰਕਰ ਔਰ ਹੈਲਪਰ ਜ਼ਿਲ੍ਹਾ ਪ੍ਰੋਗਰਾਮ ਦੇ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੀਆਂ ਨੇ।
ਬਾਬੂ ਜੀ 1 ਟੂ 1 ਕਰ ਰਹੇ हैं। ਕਿਹੜੀ?
ਅੱਜ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜਾਏਗਾ ਔਰ 17 ਤਰੀਕ ਦਾ ਦਿਨ ਦਿੱਤਾ ਜਾਏਗਾ।
ਉਹ ਟੈਸਟ ਆਪਾਂ।
17 ਤਰੀਕ ਤੋਂ ਬਾਅਦ ਅਗਲੀ ਰਣਨੀਤੀ ਬਣਾਈ ਜਾਏਗੀ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।